ਕਸ਼ੱਤਰੀਆ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਦੂਸਰਾ ਮੈਡੀਕਲ ਅੱਖਾਂ ਦਾ ਅਤੇ ਦੰਦਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੈਡੀਕਲ ਚੈੱਕਅਪ ਕੈਂਪ ਵਿੱਚ ਸ਼ਹਿਰ ਵਾਸੀਆਂ ਨੇ ਚੈੱਕਅਪ ਕਰਾ ਕੇ ਅਤੇ ਦਵਾਈਆਂ ਲੈ ਕੇ ਲਾਭ ਉਠਾਇਆ। ਇਸ ਕੈਂਪ ਵਿੱਚ ਕਲੱਬ ਦੇ ਪ੍ਰਧਾਨ ਅਭਿਸ਼ੇਕ ਰਾਣਾ ਨੇ ਕਿਹਾ ਕਿ ਇਸ ਤਰ੍ਹਾਂ ਦੇ ਕੈਂਪਾਂ ਵਿੱਚ ਜ਼ਿਆਦਾਤਰ ਸਿਆਣੇ ਬਜ਼ੁਰਗਾਂ ਨੂੰ ਫਾਇਦਾ ਹੁੰਦਾ ਹੈ। ਕੈਂਪ ਵਿੱਚ ਕਲੱਬ ਦੇ ਮੈਂਬਰਾਂ ਤੋਂ ਇਲਾਵਾ ਐਮ ਸੀ ਸਾਹਿਬਾਨ ਅਤੇ ਡਾਕਟਰ ਭੁਪਿੰਦਰ ਸੂਰੀ ਦੀ ਪੂਰੀ ਟੀਮ ਇਸ ਕੈਂਪ ਵਿੱਚ ਹਾਜ਼ਰ ਰਹੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਅ, ਕਸ਼ੱਤਰੀਆ ਸਪੋਰਟਸ ਕਲੱਬ ਜਿਹੜਾ ਹੈਗਾ ਆ, ਅਭਿਸ਼ੇਕ ਰਾਣਾ ਜੀ ਦੇ ਪ੍ਰਧਾਨ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਉਪਰਾਲਾ, ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ ਆ। ਔਰ ਉਸ ਤੋਂ ਬਾਅਦ ਅਸੀਂ ਸੂਰੀ ਹਸਪੀਟਲ ਜੀ ਦਾ ਬਹੁਤ ਸਾਰੇ ਹੀ ਡਾਕਟਰ ਸਾਹਿਬ ਦਾ, ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਇਲਾਕੇ ਦੇ ਵਿੱਚ ਅਨੇਕਾਂ ਇੱਦਾਂ ਦੇ ਮੈਡੀਕਲ ਕੈਂਪ ਆਪਣੇ ਹਸਪੀਟਲ ਵੱਲੋਂ ਲਗਾਉਂਦੇ ਰਹਿੰਦੇ ਆ, ਖੂਨਦਾਨ ਕੈਂਪ। ਔਰ ਇਹਨਾਂ ਦੇ ਜਿੱਦਾਂ ਪਹਿਲਾਂ ਦੱਸਿਆ ਡਾਕਟਰ ਸਾਹਿਬ ਨੇ ਕਿ ਜਿਹੜਾ ਹਾਫ ਰੇਟ ਤੇ ਅੱਖਾਂ ਦੇ ਜਿਹੜੇ ਲੈਂਜ ਪਾਏ ਜਾਣੇ ਆ, ਇਹਨਾਂ ਦਾ ਅਸੀਂ ਆਪਣੇ ਵੱਲੋਂ, ਨਗਰ ਕੌਂਸਲ ਵੱਲੋਂ ਵੀ ਔਰ ਅ, ਕਸ਼ੱਤਰੀਆ ਸਪੋਰਟਸ ਕਲੱਬ ਵੱਲੋਂ ਵੀ ਧੰਨਵਾਦ ਕਰਦੇ ਹਾਂ ਕਿ ਇੱਦਾਂ ਦੇ ਉਪਰਾਲੇ ਜਿਹੜੇ ਕਰ ਰਹੇ ਆ ਇਹ। ਸੋ ਸਾਰੀ ਹੀ ਟੀਮ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਜ਼ੁਰਗਾਂ ਨੂੰ ਫਾਇਦਾ ਹੈ, ਕਿਤੇ ਜਾਣ ਦੀ ਲੋੜ ਨਹੀਂ ਪਈ, ਸਾਰਿਆਂ ਨੂੰ ਇੱਥੇ ਹੀ ਚੈੱਕਅਪ ਹੋ ਰਿਹਾ ਸਭ ਦਾ, ਤੁਸੀਂ ਦੇਖ ਹੀ ਰਹੇ। ਬਾਕੀ ਬਾਕੀ ਸੂਰੀ ਹਸਪੀਟਲ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਬੜਾ ਉਪਰਾਲਾ ਕੀਤਾ। ਸਾਡੇ ਇੱਕ ਵਾਰ ਕਹੇ ਤੇ ਪਹੁੰਚੇ ਨੇ, ਸਾਰੀ ਟੀਮ ਨੇ ਇਹਨਾਂ ਦੀ ਧੰਨਵਾਦ ਕਰਦਾ। ਪੰਮੇ ਜੀ ਦਾ, ਭਾਈ ਦਾ ਮੈਂ ਧੰਨਵਾਦ ਕਰਦਾ ਜਿਹੜੇ ਪਹੁੰਚੇ ਆ। ਬਾਕੀ ਜਿੰਨੇ ਵੀ ਪਹੁੰਚੇ ਸਾਰੇ, ਸਭ ਦਾ ਧੰਨਵਾਦ ਕਰਦਾ।
ਕਿਹਨਾਂ ਵੱਲੋਂ ਹੈ ਜੀ, ਕਿੰਨਵਾਂ ਕੈਂਪ ਹੈ ਜੀ?
ਇਹ ਕਸ਼ੱਤਰੀ ਸਪੋਰਟਸ ਐਂਡ ਵੈਲਫੇਅਰ ਕਲੱਬ ਹੈ ਜੀ ਸਾਡਾ, ਉਹਦੇ ਵੱਲੋਂ ਕੈਂਪ ਹੈ ਜੀ ਤੇ ਦੂਸਰਾ ਕੈਂਪ ਹੈ ਜੀ, ਦੂਸਰਾ ਜੀ।
ਕਿੰਨਵਾਂ ਕੈਂਪ ਹੈ?
ਦੂਸਰਾ, ਠੀਕ ਹੈ।
ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਪਹਿਲਾ ਇਹ ਮੈਡੀਕਲ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਕਿ ਸਾਰੀਆਂ ਮੈਡੀਸਿਨ ਫ੍ਰੀ ਦਿੱਤੀਆਂ ਜਾ ਰਹੀਆਂ, ਮੈਡੀਕਲ ਚੈੱਕਅਪ ਫ੍ਰੀ ਕੀਤਾ ਜਾ ਰਿਹਾ ਤੇ ਦੰਦਾਂ ਦਾ ਕੈਂਪ, ਅੱਖਾਂ ਦਾ ਕੈਂਪ, ਸਾਰਾ ਉਹਦੇ ਵਿੱਚ ਚੈੱਕਅਪ ਫ੍ਰੀ ਆ। ਤੇ ਜਿਹੜੇ ਲੈਂਸ ਆ ਉਹ ਹਾਫ ਰੇਟਾਂ ਦੇ ਪਾਏ ਜਾਣਗੇ ਤੇ ਜਿਹੜਾ ਦੰਦਾਂ ਦਾ ਹੈਗਾ ਆ ਉਹ ਵੀ ਹਾਫ ਰੇਟਾਂ 'ਤੇ ਟ੍ਰੀਟਮੈਂਟ ਕੀਤਾ ਜਾਵੇਗਾ। ਬਹੁਤ ਵਧੀਆ ਉਪਰਾਲਾ ਹੈ ਜੀ, ਉਪਰਾਲੇ ਸਾਨੂੰ ਕਰਨੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੂਰੀ ਹਸਪਤਾਲ ਦੀ ਸਾਰੀ ਟੀਮ ਵੱਲੋਂ, ਕਸ਼ੱਤਰੀਆ ਸਪੋਰਟਸ ਕਲੱਬ ਵੱਲੋਂ। ਧੰਨਵਾਦ।